ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਚੌਥਾ। ਕੀਤਾ ਕਰਣਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛੂ ਨ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰਿ ਜੀਉ ਸਭ ਕੋ ਤੇਰੈ ਵਸ, ਅਸਾਂ ਜੋਰ ਨਹੀਂ ਜੇ ਕਿਛ ਕਰ। ਹਮ ਸਕਹੁ ਜਿਉ ਭਾਵੈ ਤਿਵੈ ਬਖਸ। ਰਹਾਉ। ਸਭ ਜੀਉ ਪਿੰਡ ਦੇਈਆ ਤੁਧ, ਆਪੇ ਤੁਧ ਆਪੇ ਕਰੈ ਲਾਇਆ। ਜਿਹਾ ਤੂੰ ਹੁਕਮ ਕਰਹਿ ਤੇਹੁ ਕੋ ਕਰਮ ਕਮਾਵੈ, ਜਿਹਾ ਤੁਧ ਧੁਰ ਲਿਖਿਆ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਸੇਵਾ ਕਰਿਓ ਜੇ ਕਿਛ ਕੀਤਾ ਹੋਵੈ। ਇਕ ਨਾ ਸਤਿਗੁਰ ਮੇਲ ਤੂੰ ਬੁਝਾਵੇ, ਇਕ ਮਨਮੁਖ ਕਰਹਿ ਸੋ ਰੋਵੈ। ਹਰ ਕੀ ਵਡਿਆਈ ਹਉ ਆਖ ਨ ਸਕਾ, ਹਉ ਮੂਰਖ ਮੁਗਤ ਨਿਚਾਣ। ਜਨ ਨਾਨਕ ਕੋ ਹਰ ਬਖਸ ਲੈ ਮੇਰੇ ਸੁਆਮੀ, ਸਰਣਾਗਤ ਭਇਆ ਅਜਾਣ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਚੌਥਾ। ਕੀਤਾ ਕਰਣਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛੂ ਨ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰਿ ਜੀਉ ਸਭ ਕੋ ਤੇਰੈ ਵਸ, ਅਸਾਂ ਜੋਰ ਨਹੀਂ ਜੇ ਕਿਛ ਕਰ। ਹਮ ਸਕਹੁ ਜਿਉ ਭਾਵੈ ਤਿਵੈ ਬਖਸ। ਰਹਾਉ। ਸਭ ਜੀਉ ਪਿੰਡ ਦੇਈਆ ਤੁਧ, ਆਪੇ ਤੁਧ ਆਪੇ ਕਰੈ ਲਾਇਆ। ਜਿਹਾ ਤੂੰ ਹੁਕਮ ਕਰਹਿ ਤੇਹੁ ਕੋ ਕਰਮ ਕਮਾਵੈ, ਜਿਹਾ ਤੁਧ ਧੁਰ ਲਿਖਿਆ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਸੇਵਾ ਕਰਿਓ ਜੇ ਕਿਛ ਕੀਤਾ ਹੋਵੈ। ਇਕ ਨਾ ਸਤਿਗੁਰ ਮੇਲ ਤੂੰ ਬੁਝਾਵੇ, ਇਕ ਮਨਮੁਖ ਕਰਹਿ ਸੋ ਰੋਵੈ। ਹਰ ਕੀ ਵਡਿਆਈ ਹਉ ਆਖ ਨ ਸਕਾ, ਹਉ ਮੂਰਖ ਮੁਗਤ ਨਿਚਾਣ। ਜਨ ਨਾਨਕ ਕੋ ਹਰ ਬਖਸ ਲੈ ਮੇਰੇ ਸੁਆਮੀ, ਸਰਣਾਗਤ ਪਿਆ ਅਜਾਣ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਚੌਥਾ। ਕੀਤਾ ਕਰਣਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛੂ ਨ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰ ਜੀਉ ਸਭ ਕੋ ਤੇਰੈ ਵਸ, ਅਸਾਂ ਜੋਰ ਨਹੀਂ ਜੇ ਕਿਛ ਕਰ। ਹਮ ਸਕਹ ਜਿਉ ਭਾਵੈ ਤਿਵੈ ਬਖਸ। ਰਹਾਉ। ਸਭ ਜੀਉ ਪਿੰਡ ਦੇਈਆ ਤੁਧ, ਆਪੇ ਤੁਧ ਆਪੇ ਕਰ ਲਾਇਆ। ਜਿਹਾ ਤੂੰ ਹੁਕਮ ਕਰਹਿ ਤੇਹੁ ਕੋ ਕਰਮ ਕਮਾਵੈ, ਜਿਹਾ ਤੁਧ ਧੁਰ ਲਿਖਿਆ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਸੇਵਾ ਕਰਿਓ ਜੇ ਕਿਛ ਕੀਤਾ ਹੋਵੈ। ਇਕ ਨਾ ਸਤਿਗੁਰ ਮੇਲ ਤੂੰ ਬੁਝਾਵੇ, ਇਕ ਮਨਮੁਖ ਕਰਹਿ ਸੋ ਰੋਵੈ। ਹਰ ਕੀ ਵਡਿਆਈ ਹਉ ਆਖ ਨ ਸਕਾ, ਹਉ ਮੂਰਖ ਮੁਗਤ ਨਿਚਾਣ। ਜਨ ਨਾਨਕ ਕੋ ਹਰ ਬਖਸ ਲੈ ਮੇਰੇ ਸੁਆਮੀ, ਸਰਣਾਗਤ ਪਿਆ ਅਜਾਣ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਚੌਥਾ। ਕੀਤਾ ਕਰਣਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛੂ ਨ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰ ਜੀਉ ਸਭ ਕੋ ਤੇਰੈ ਵਸ, ਅਸਾਂ ਜੋਰ ਨਹੀਂ ਜੇ ਕਿਛ ਕਰ। ਹਮ ਸਕਹ ਜਿਉ ਭਾਵੈ ਤਿਵੈ ਬਖਸ। ਰਹਾਉ। ਸਭ ਜੀਉ ਪਿੰਡ ਦੇਈਆ ਤੁਧ, ਆਪੇ ਤੁਧ ਆਪੇ ਕਰ ਲਾਇਆ। ਜਿਹਾ ਤੂੰ ਹੁਕਮ ਕਰਹਿ ਤੇਹੁ ਕੋ ਕਰਮ ਕਮਾਵੈ, ਜਿਹਾ ਤੁਧ ਧੁਰ ਲਿਖਿਆ ਪਾਇਆ।
ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਸੇਵਾ ਕਰਿਓ ਜੇ ਕਿਛ ਕੀਤਾ ਹੋਵੈ। ਇਕ ਨਾ ਸਤਿਗੁਰ ਮੇਲ ਤੂੰ ਬੁਝਾਵੇ, ਇਕ ਮਨਮੁਖ ਕਰਹਿ ਸੋ ਰੋਵੈ। ਹਰ ਕੀ ਵਡਿਆਈ ਹਉ ਆਖ ਨ ਸਕਾ, ਹਉ ਮੂਰਖ ਮੁਗਤ ਨੀ ਜਾਣ। ਜਨ ਨਾਨਕ ਕੋ ਹਰ ਬਖਸ ਲੈ ਮੇਰੇ ਸੁਆਮੀ, ਸਰਣਾਗਤ ਭਇਆ ਅਜਾਣ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਚੌਥਾ। ਕੀਤਾ ਕਰਣਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛੂ ਨ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰਿ ਜੀਉ ਸਭ ਕੋ ਤੇਰੈ ਵਸ, ਅਸਾਂ ਜੋਰ ਨਹੀਂ ਜੇ ਕਿਛ ਕਰ। ਹਮ ਸਾਕਹੁ ਜਿਉ ਭਾਵੈ ਤਿਵੈ ਬਖਸ। ਰਹਾਉ। ਸਭ ਜੀਉ ਪਿੰਡ ਦੇਈਆ ਤੁਧ, ਆਪੇ ਤੁਧ ਆਪੇ ਕਰੈ ਲਾਇਆ। ਜਿਹਾ ਤੂੰ ਹੁਕਮ ਕਰਹਿ ਤੇਹੋ ਕੋ ਕਰਮ ਕਮਾਵੈ, ਜਿਹਾ ਤੁਧ ਧੁਰ ਲਿਖਿਆ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਸੇਵਾ ਕਰਿਓ ਜੇ ਕਿਛ ਕੀਤਾ ਹੋਵੈ। ਇਕ ਨਾ ਸਤਿਗੁਰ ਮੇਲ ਤੂੰ ਬੁਝਾਵੇ, ਇਕ ਮਨਮੁਖ ਕਰਹਿ ਸੋ ਰੋਵੈ। ਹਰ ਕੀ ਵਡਿਆਈ ਹਉ ਆਖ ਨ ਸਕਾ, ਹਉ ਮੂਰਖ ਮੁਗਤ ਨੀ ਜਾਣ। ਜਨ ਨਾਨਕ ਕੋ ਹਰ ਬਖਸ ਲੈ ਮੇਰੇ ਸੁਆਮੀ, ਸਰਣਾਗਤ ਭਇਆ ਅਜਾਣ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਚੌਥਾ। ਕੀਤਾ ਕਰਣਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛੂ ਨ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰਿ ਜੀਉ ਸਭ ਕੋ ਤੇਰੈ ਵਸ, ਅਸਾਂ ਜੋਰ ਨਹੀਂ ਜੇ ਕਿਛ ਕਰ। ਹਮ ਸਾਕਹੁ ਜਿਉ ਭਾਵੈ ਤਿਵੈ ਬਖਸ। ਰਹਾਉ। ਸਭ ਜੀਉ ਪਿੰਡ ਦੇਈਆ ਤੁਧ, ਆਪੇ ਤੁਧ ਆਪੇ ਕਰ ਲਾਇਆ। ਜਿਹਾ ਤੂੰ ਹੁਕਮ ਕਰਹਿ ਤੇਹੋ ਕੋ ਕਰਮ ਕਮਾਵੈ, ਜਿਹਾ ਤੁਧ ਧੁਰ ਲਿਖਿਆ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਸੇਵਾ ਕਰਿਓ ਜੇ ਕਿਛ ਕੀਤਾ ਹੋਵੈ। ਇਕ ਨਾ ਸਤਿਗੁਰ ਮੇਲ ਤੂੰ ਬੁਝਾਵੇ, ਇਕ ਮਨਮੁਖ ਕਰਹਿ ਸੋ ਰੋਵੈ। ਹਰ ਕੀ ਵਡਿਆਈ ਹਉ ਆਖ ਨ ਸਕਾ, ਹਉ ਮੂਰਖ ਮੁਗਤ ਨੀਚਾਣ। ਜਨ ਨਾਨਕ ਕੋ ਹਰ ਬਖਸ ਲੈ ਮੇਰੇ ਸੁਆਮੀ, ਸਰਣਾਗਤ ਭਇਆ ਅਜਾਣ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਚੌਥਾ। ਕੀਤਾ ਕਰਣਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛੂ ਨ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰ ਜੀਉ ਸਭ ਕੋ ਤੇਰੈ ਵਸ, ਅਸਾਂ ਜੋਰ ਨਹੀਂ ਜੇ ਕਿਛ ਕਰ। ਹਮ ਸਾਕਹੁ ਜਿਉ ਭਾਵੈ ਤਿਵੈ ਬਖਸ। ਰਹਾਉ। ਸਭ ਜੀਉ ਪਿੰਡ ਦੇਈਆ ਤੁਧ, ਆਪੇ ਤੁਧ ਆਪੇ ਕਰ ਲਾਇਆ। ਜਿਹਾ ਤੂੰ ਹੁਕਮ ਕਰਹਿ ਤੇਹੋ ਕੋ ਕਰਮ ਕਮਾਵੈ, ਜਿਹਾ ਤੁਧ ਧੁਰ ਲਿਖਿਆ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਸੇਵਾ ਕਰਿਓ ਜੇ ਕਿਛ ਕੀਤਾ ਹੋਵੈ। ਇਕ ਨਾ ਸਤਿਗੁਰ ਮੇਲ ਤੂੰ ਬੁਝਾਵੇ, ਇਕ ਮਨਮੁਖ ਕਰਹਿ ਸੋ ਰੋਵੈ। ਹਰ ਕੀ ਵਡਿਆਈ ਹਉ ਆਖ ਨ ਸਕਾ, ਹਉ ਮੂਰਖ ਮੁਗਤ ਨੀਚਾਣ। ਜਨ ਨਾਨਕ ਕੋ ਹਰ ਬਖਸ ਲੈ ਮੇਰੇ ਸੁਆਮੀ, ਸਰਣਾਗਤ ਭਇਆ ਅਜਾਣ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਚੌਥਾ।
ਕੀਤਾ ਕਰਣਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛੂ ਨ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰਿ ਜੀਉ ਸਭ ਕੋ ਤੇਰੈ ਵਸ, ਅਸਾਂ ਜੋਰ ਨਹੀਂ ਜੇ ਕਿਛ ਕਰ। ਹਮ ਸਕਹੁ ਜਿਉ ਭਾਵੈ ਤਿਵੈ ਬਖਸ। ਰਹਾਉ। ਸਭ ਜੀਉ ਪਿੰਡ ਦੇਈਆ ਤੁਧ, ਆਪੇ ਤੁਧ ਆਪੇ ਕਰ ਲਾਇਆ। ਜਿਹਾ ਤੂੰ ਹੁਕਮ ਕਰਹਿ ਤੇਹੁ ਕੋ ਕਰਮ ਕਮਾਵੈ, ਜਿਹਾ ਤੁਧ ਧੁਰ ਲਿਖਿਆ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਸੇਵਾ ਕਰਿਓ ਜੇ ਕਿਛ ਕੀਤਾ ਹੋਵੈ। ਇਕ ਨਾ ਸਤਿਗੁਰ ਮੇਲ ਤੂੰ ਬੁਝਾਵੇ, ਇਕ ਮਨਮੁਖ ਕਰਹਿ ਸੋ ਰੋਵੈ। ਹਰ ਕੀ ਵਡਿਆਈ ਹਉ ਆਖ ਨ ਸਕਾ, ਹਉ ਮੂਰਖ ਮੁਗਤ ਨਿਚਾਣ। ਜਨ ਨਾਨਕ ਕੋ ਹਰ ਬਖਸ ਲੈ ਮੇਰੇ ਸੁਆਮੀ, ਸਰਣਾਗਤ ਭਇਆ ਅਜਾਣ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਚੌਥਾ। ਕੀਤਾ ਕਰਣਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛੂ ਨ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰਿ ਜੀਉ ਸਭ ਕੋ ਤੇਰੈ ਵਸ, ਅਸਾਂ ਜੋਰ ਨਹੀਂ ਜੇ ਕਿਛ ਕਰ। ਹਮ ਸਕਹੁ ਜਿਉ ਭਾਵੈ ਤਿਵੈ ਬਖਸ। ਰਹਾਉ। ਸਭ ਜੀਉ ਪਿੰਡ ਦੇਈਆ ਤੁਧ, ਆਪੇ ਤੁਧ ਆਪੇ ਕਰ ਲਾਇਆ। ਜਿਹਾ ਤੂੰ ਹੁਕਮ ਕਰਹਿ ਤੇਹੁ ਕੋ ਕਰਮ ਕਮਾਵੈ, ਜਿਹਾ ਤੁਧ ਧੁਰ ਲਿਖਿਆ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਸੇਵਾ ਕਰਿਓ ਜੇ ਕਿਛ ਕੀਤਾ ਹੋਵੈ। ਇਕ ਨਾ ਸਤਿਗੁਰ ਮੇਲ ਤੂੰ ਬੁਝਾਵੇ, ਇਕ ਮਨਮੁਖ ਕਰਹਿ ਸੋ ਰੋਵੈ। ਹਰ ਕੀ ਵਡਿਆਈ ਹਉ ਆਖ ਨ ਸਕਾ, ਹਉ ਮੂਰਖ ਮੁਗਤ ਨੀਚਾਣ। ਜਨ ਨਾਨਕ ਕੋ ਹਰ ਬਖਸ ਲੈ ਮੇਰੇ ਸੁਆਮੀ, ਸਰਣਾਗਤ ਭਇਆ ਅਜਾਣ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਚੌਥਾ। ਕੀਤਾ ਕਰਣਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛੂ ਨ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰ ਜੀਉ ਸਭ ਕੋ ਤੇਰੈ ਵਸ, ਅਸਾਂ ਜੋਰ ਨਹੀਂ ਜੇ ਕਿਛ ਕਰ। ਹਮ ਸਾਕਹੁ ਜਿਉ ਭਾਵੈ ਤਿਵੈ ਬਖਸ। ਰਹਾਉ। ਸਭ ਜੀਉ ਪਿੰਡ ਦੇਈਆ ਤੁਧ, ਆਪੇ ਤੁਧ ਆਪੇ ਕਰੈ ਲਾਇਆ। ਜਿਹਾ ਤੂੰ ਹੁਕਮ ਕਰਹਿ ਤੇਹੋ ਕੋ ਕਰਮ ਕਮਾਵੈ, ਜਿਹਾ ਤੁਧ ਧੁਰ ਲਿਖਿਆ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਸੇਵਾ ਕਰਿਓ ਜੇ ਕਿਛ ਕੀਤਾ ਹੋਵੈ। ਇਕ ਨਾ ਸਤਿਗੁਰ ਮੇਲ ਤੂੰ ਬੁਝਾਵੇ, ਇਕ ਮਨਮੁਖ ਕਰਹਿ ਸੋ ਰੋਵੈ। ਹਰ ਕੀ ਵਡਿਆਈ ਹਉ ਆਖ ਨ ਸਕਾ, ਹਉ ਮੂਰਖ ਮੁਗਤ ਨੀਚਾਣ। ਜਨ ਨਾਨਕ ਕੋ ਹਰ ਬਖਸ ਲੈ ਮੇਰੇ ਸੁਆਮੀ, ਸਰਣਾਗਤ ਭਇਆ ਅਜਾਣ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਚੌਥਾ। ਕੀਤਾ ਕਰਣਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛੂ ਨ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰ ਜੀਉ ਸਭ ਕੋ ਤੇਰੈ ਵਸ, ਅਸਾਂ ਜੋਰ ਨਹੀਂ ਜੇ ਕਿਛ ਕਰ। ਹਮ ਸਾਕਹੁ ਜਿਉ ਭਾਵੈ ਤਿਵੈ ਬਖਸ। ਰਹਾਉ। ਸਭ ਜੀਉ ਪਿੰਡ ਦੇਈਆ ਤੁਧ, ਆਪੇ ਤੁਧ ਆਪੇ ਕਰੈ ਲਾਇਆ। ਜਿਹਾ ਤੂੰ ਹੁਕਮ ਕਰਹਿ ਤੇਹੋ ਕੋ ਕਰਮ ਕਮਾਵੈ, ਜਿਹਾ ਤੁਧ ਧੁਰ ਲਿਖਿਆ ਪਾਇਆ।
ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਸੇਵਾ ਕਰਿਓ ਜੇ ਕਿਛ ਕੀਤਾ ਹੋਵੈ। ਇਕ ਨਾ ਸਤਿਗੁਰ ਮੇਲ ਤੂੰ ਬੁਝਾਵੇ, ਇਕ ਮਨਮੁਖ ਕਰਹਿ ਸੋ ਰੋਵੈ। ਹਰ ਕੀ ਵਡਿਆਈ ਹਉ ਆਖ ਨ ਸਕਾ, ਹਉ ਮੂਰਖ ਮੁਗਤ ਨੀਚਾਣ। ਜਨ ਨਾਨਕ ਕੋ ਹਰ ਬਖਸ ਲੈ ਮੇਰੇ ਸੁਆਮੀ, ਸਰਣਾਗਤ ਭਇਆ ਅਜਾਣ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਚੌਥਾ। ਕੀਤਾ ਕਰਣਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛੂ ਨ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰ ਜੀਉ ਸਭ ਕੋ ਤੇਰੈ ਵਸ, ਅਸਾਂ ਜੋਰ ਨਹੀਂ ਜੇ ਕਿਛ ਕਰ। ਹਮ ਸਾਕਹੁ ਜਿਉ ਭਾਵੈ ਤਿਵੈ ਬਖਸ। ਰਹਾਉ। ਸਭ ਜੀਉ ਪਿੰਡ ਦੇਈਆ ਤੁਧ, ਆਪੇ ਤੁਧ ਆਪੇ ਕਰੈ ਲਾਇਆ। ਜਿਹਾ ਤੂੰ ਹੁਕਮ ਕਰਹਿ ਤੇਹੋ ਕੋ ਕਰਮ ਕਮਾਵੈ, ਜਿਹਾ ਤੁਧ ਧੁਰ ਲਿਖਿਆ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਸੇਵਾ ਕਰਿਓ ਜੇ ਕਿਛ ਕੀਤਾ ਹੋਵੈ। ਇਕ ਨਾ ਸਤਿਗੁਰ ਮੇਲ ਤੂੰ ਬੁਝਾਵੇ, ਇਕ ਮਨਮੁਖ ਕਰਹਿ ਸੋ ਰੋਵੈ। ਹਰ ਕੀ ਵਡਿਆਈ ਹਉ ਆਖ ਨ ਸਕਾ, ਹਉ ਮੂਰਖ ਮੁਗਤ ਨੀਚਾਣ। ਜਨ ਨਾਨਕ ਕੋ ਹਰ ਬਖਸ ਲੈ ਮੇਰੇ ਸੁਆਮੀ, ਸਰਣਾਗਤ ਭਇਆ ਅਜਾਣ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਚੌਥਾ। ਕੀਤਾ ਕਰਣਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛੂ ਨ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰ ਜੀਉ ਸਭ ਕੋ ਤੇਰੈ ਵਸ, ਅਸਾਂ ਜੋਰ ਨਹੀਂ ਜੇ ਕਿਛ ਕਰ। ਹਮ ਸਕਹ ਜਿਉ ਭਾਵੈ ਤਿਵੈ ਬਖਸ। ਰਹਾਉ। ਸਭ ਜੀਉ ਪਿੰਡ ਦੇਈਆ ਤੁਧ, ਆਪੇ ਤੁਧ ਆਪੇ ਕਰੈ ਲਾਇਆ। ਜਿਹਾ ਤੂੰ ਹੁਕਮ ਕਰਹਿ ਤੇਹੁ ਕੋ ਕਰਮ ਕਮਾਵੈ, ਜਿਹਾ ਤੁਧ ਧੁਰ ਲਿਖਿਆ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਸੇਵਾ ਕਰਿਓ ਜੇ ਕਿਛ ਕੀਤਾ ਹੋਵੈ। ਇਕ ਨਾ ਸਤਿਗੁਰ ਮੇਲ ਤੂੰ ਬੁਝਾਵੇ, ਇਕ ਮਨਮੁਖ ਕਰਹਿ ਸੋ ਰੋਵੈ। ਹਰ ਕੀ ਵਡਿਆਈ ਹਉ ਆਖ ਨ ਸਕਾ, ਹਉ ਮੂਰਖ ਮੁਗਤ ਨਿਚਾਣ। ਜਨ ਨਾਨਕ ਕੋ ਹਰ ਬਖਸ ਲੈ ਮੇਰੇ ਸੁਆਮੀ, ਸਰਣਾਗਤ ਭਇਆ ਅਜਾਣ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਚੌਥਾ। ਕੀਤਾ ਕਰਣਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛੂ ਨ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰਿ ਜੀਉ ਸਭ ਕੋ ਤੇਰੈ ਵਸ, ਅਸਾਂ ਜੋਰ ਨਹੀਂ ਜੇ ਕਿਛ ਕਰ। ਹਮ ਸਕਹ ਜਿਉ ਭਾਵੈ ਤਿਵੈ ਬਖਸ। ਰਹਾਉ। ਸਭ ਜੀਉ ਪਿੰਡ ਦੇਈਆ ਤੁਧ, ਆਪੇ ਤੁਧ ਆਪੇ ਕਰੈ ਲਾਇਆ। ਜਿਹਾ ਤੂੰ ਹੁਕਮ ਕਰਹਿ ਤੇਹੁ ਕੋ ਕਰਮ ਕਮਾਵੈ, ਜਿਹਾ ਤੁਧ ਧੁਰ ਲਿਖਿਆ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਸੇਵਾ ਕਰਿਓ ਜੇ ਕਿਛ ਕੀਤਾ ਹੋਵੈ। ਇਕ ਨਾ ਸਤਿਗੁਰ ਮੇਲ ਤੂੰ ਬੁਝਾਵੇ, ਇਕ ਮਨਮੁਖ ਕਰਹਿ ਸੋ ਰੋਵੈ। ਹਰ ਕੀ ਵਡਿਆਈ ਹਉ ਆਖ ਨ ਸਕਾ, ਹਉ ਮੂਰਖ ਮੁਗਤ ਨਿਚਾਣ। ਜਨ ਨਾਨਕ ਕੋ ਹਰ ਬਖਸ ਲੈ ਮੇਰੇ ਸੁਆਮੀ, ਸਰਣਾਗਤ ਭਇਆ ਅਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।